ਹੁਣ ਸਕਰੀਨ ਸ਼ੇਅਰ ਦੇ ਵਿੱਚ ਅਸੀਂ ਇੱਕ ਸਿੰਗਲ ਐਪਲੀਕੇਸ਼ਨ ਨੂੰ ਵੀ ਸ਼ੇਅਰ ਕਰ ਸਕਦੇ ਹਾਂ। ਇਸ ਦੇ ਲਈ ਅਸੀਂ WhatsApp ਤੋਂ ਵੀਡੀਓ ਕਾਲ ਕਰਾਂਗੇ ਅਤੇ ਵੀਡੀਓ ਕਾਲ ਕਰਨ ਤੋਂ ਬਾਅਦ ਜਦੋਂ ਉਹ ਵੀਡੀਓ ਕਾਲ ਐਕਸੈਪਟ ਦੂਸਰੇ ਨੰਬਰ ਤੋਂ ਹੋ ਜਾਵੇਗੀ, ਹੇਠਾਂ ਤਿੰਨ ਬਿੰਦੂ ਨਜ਼ਰ ਆਣਗੇ। ਆਪਾਂ ਤਿੰਨ ਬਿੰਦੂਆਂ ਨੂੰ ਕਲਿੱਕ ਕਰ ਲੈਣਾ ਹੈਗਾ। ਉਸ ਤੋਂ ਬਾਅਦ ਆਪਾਂ ਸਕਰੀਨ ਸ਼ੇਅਰ ਦੇ ਉੱਪਰ ਚਲੇ ਜਾਂਦੇ ਹਾਂ ਅਤੇ ਇੱਥੇ ਤੁਸੀਂ ਦੇਖੋਗੇ ਕਿ ਇਹ ਸਿੰਗਲ ਐਪ ਵਾਲੀ ਆਪਸ਼ਨ ਨਜ਼ਰ ਆ ਰਹੀ ਹੈ। ਹੁਣ ਆਪਾਂ ਇਸ ਦੇ ਉੱਪਰ ਕਲਿੱਕ ਕਰ ਲੈਂਦੇ ਹਾਂ। ਤੁਸੀਂ ਦੇਖੋ, ਇਹ ਸਿੰਗਲ ਐਪ ਵੀ ਲਿਖਿਆ ਹੋਇਆ ਅਤੇ ਐਂਟਾਇਰ ਸਕਰੀਨ ਵੀ ਲਿਖਿਆ ਹੋਇਆ। ਇਸ ਦਾ ਮਤਲਬ ਹੈ ਕਿ ਅਸੀਂ ਇਹ ਸਿੰਗਲ ਐਪ, ਇੱਕ ਸਿੰਗਲ ਐਪਲੀਕੇਸ਼ਨ ਨੂੰ ਵੀ ਸ਼ੇਅਰ ਕਰ ਸਕਦੇ ਹਾਂ ਅਤੇ ਪੂਰੀ ਦੀ ਪੂਰੀ ਸਕਰੀਨ ਨੂੰ ਵੀ ਸ਼ੇਅਰ ਕਰ ਸਕਦੇ ਹਾਂ। ਆਪਾਂ ਪਹਿਲਾਂ ਸਿੰਗਲ ਐਪ ਦੇ ਉੱਪਰ ਚਲੇ ਜਾਂਦੇ ਹਾਂ। ਹੁਣ ਇੱਥੇ ਸਾਡੇ ਮੋਬਾਈਲ ਦੀਆਂ ਐਪਲੀਕੇਸ਼ਨਾਂ ਸਾਨੂੰ ਨਜ਼ਰ ਆਉਣਗੀਆਂ। ਆਪਾਂ ਇਹਨਾਂ ਐਪਲੀਕੇਸ਼ਨਾਂ ਦੇ ਵਿੱਚੋਂ ਕਿਸੇ ਵੀ ਇੱਕ ਐਪਲੀਕੇਸ਼ਨ ਦੀ ਸਕਰੀਨ ਨੂੰ ਸ਼ੇਅਰ ਕਰ ਸਕਦੇ ਹਾਂ। ਮਤਲਬ ਕਿ ਇੱਕ ਐਪਲੀਕੇਸ਼ਨ ਜਿਸ ਨੂੰ ਆਪਾਂ ਕਲਿੱਕ ਕਰਾਂਗੇ, ਉਹੀ ਐਪਲੀਕੇਸ਼ਨ ਦੂਸਰੇ ਮੋਬਾਈਲ ਦੇ ਉੱਪਰ ਚੱਲਦੀ ਹੋਈ ਨਜ਼ਰ ਆਵੇਗੀ। ਹੁਣ ਆਪਾਂ ਵਾਪਸ ਆ ਜਾਂਦੇ ਹਾਂ ਅਤੇ ਫਿਰ ਸ਼ੇਅਰ ਸਕਰੀਨ ਦੇ ਉੱਪਰ ਜਾਂਦੇ ਹਾਂ ਅਤੇ ਇਹ ਸਿੰਗਲ ਐਪ ਦੇ ਉੱਪਰ ਕਲਿੱਕ ਕਰਦੇ ਹਾਂ ਅਤੇ ਫਿਰ ਆਪਾਂ ਐਂਟਾਇਰ ਸਕਰੀਨ ਦੇ ਉੱਪਰ ਜਾ ਕੇ ਦੇਖਦੇ ਹਾਂ। ਹੁਣ ਜਦੋਂ ਆਪਾਂ ਐਂਟਾਇਰ ਸਕਰੀਨ ਦੇ ਉੱਪਰ ਜਾਂਦੇ ਹਾਂ ਤਾਂ ਉਸ ਤੋਂ ਬਾਅਦ ਐਂਟਾਇਰ ਸਕਰੀਨ ਨੂੰ ਆਪਾਂ ਸਟਾਰਟ ਕਰ ਦਿੰਦੇ ਹਾਂ, ਤਾਂ ਫਿਰ ਇੱਥੇ ਸਾਡੇ ਪੂਰੇ ਮੋਬਾਈਲ ਦੀ ਸਕਰੀਨ, ਪੂਰੀ ਸਕਰੀਨ ਦੂਸਰੇ ਮੋਬਾਈਲ ਦੇ ਉੱਪਰ ਨਜ਼ਰ ਆਉਣ ਲੱਗ ਜਾਵੇਗੀ। ਮਤਲਬ ਕਿ ਹੁਣ ਅਸੀਂ ਆਪਣੇ ਮੋਬਾਈਲ ਦੇ ਉੱਪਰ ਜਿਹੜੀ ਵੀ ਚੀਜ਼ ਚਲਾਵਾਂਗੇ, ਉਹ ਦੂਸਰੇ ਮੋਬਾਈਲ ਦੇ ਉੱਪਰ ਦਿਖੇਗੀ। ਸਿੰਗਲ ਐਪਲੀਕੇਸ਼ਨ ਦੇ ਵਿੱਚ ਅਸੀਂ ਜਿਹੜੀ ਮਰਜ਼ੀ ਚੀਜ਼ ਚਲਾਈ ਜਾਂਦੇ, ਪਰੰਤੂ ਇੱਕ ਐਪਲੀਕੇਸ਼ਨ ਹੀ ਦੂਜੇ ਪਾਸੇ ਨਜ਼ਰ ਆਣੀ ਸੀ। ਹੁਣ ਪੂਰੀ ਸਕਰੀਨ ਨਜ਼ਰ ਆਵੇਗੀ। ਸੋ ਇਹ WhatsApp ਨੇ ਤੁਹਾਨੂੰ ਹੁਣ ਨਵੀਂ ਅਪਡੇਟ ਦਿੱਤੀ ਹੈ। ਤੁਸੀਂ ਭਾਵੇਂ ਇੱਕ ਐਪਲੀਕੇਸ਼ਨ ਨੂੰ ਸ਼ੇਅਰ ਕਰ ਲਓ ਅਤੇ ਭਾਵੇਂ ਤੁਸੀਂ ਪੂਰੀ ਐਂਟਾਇਰ ਸਕਰੀਨ ਨੂੰ ਦੂਸਰੇ ਮੋਬਾਈਲ ਦੇ ਉੱਪਰ WhatsApp ਦੇ ਮਾਧਿਅਮ ਦੇ ਨਾਲ ਵੀਡੀਓ ਕਾਲ ਕਰਕੇ ਸ਼ੇਅਰ ਕਰ ਸਕਦੇ ਹੋ।